ਹਾਂਜੀ, ਲਾਈਵ ਸੱਤ ਪੰਜਾਬ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਜਾਣੀ ਕਿ ਅਵਤਾਰ ਸਿੰਘ ਤਾਰੀ ਵੱਲੋਂ ਸਤਿ ਸ੍ਰੀ ਅਕਾਲ ਜੀ। ਦੋਸਤੋ, ਅੱਜ ਫੇਰ ਇੱਕ ਵਾਰ ਪਹੁੰਚੇ ਹਾਂ ਪਿੰਡ ਸਸਰਾਲੀ ਕਲੋਨੀ rahon road ਤੇ ਸਤਲੁਜ ਦਰਿਆ ਦੇ ਵਿੱਚ। ਸੋ ਕੱਲ ਜੋ ਤੁਹਾਨੂੰ ਲਾਈਵ ਤਸਵੀਰਾਂ ਦਿਖਾਈਆਂ ਸੀ, ਅੱਜ ਹਾਲਾਤ ਉਸ ਤੋਂ ਵੀ ਜ਼ਿਆਦਾ ਬੱਤਰ ਨੇ। ਪਾਣੀ ਦਾ ਬਹਾਵ ਕੱਲ ਨਾਲੋਂ ਬਹੁਤ ਜ਼ਿਆਦਾ ਤੇਜ਼ ਆ। ਸੋ ਕੱਲ ਤੁਸੀਂ ਦੇਖ ਰਹੇ ਹੋ ਇਸੇ ਜਗ੍ਹਾ ਤੇ, ਕੱਲ ਵੀ ਵੀਡੀਓ ਦੇਖੀ ਤੁਸੀਂ ਕੱਲ ਇਸੇ ਜਗ੍ਹਾ ਤੋਂ, ਅੱਜ ਉਸ ਜਗ੍ਹਾ ਤੋਂ ਜਿੱਥੋਂ ਤਸਵੀਰਾਂ ਦਿਖਾਈਆਂ ਸੀ, ਉਹ ਤਸਵੀਰਾਂ ਦੇ ਵਿੱਚ ਤੁਸੀਂ ਦੇਖੋ ਕਿ ਪਾਣੀ ਉਸ ਤੋਂ ਵੀ ਆ ਚੁੱਕਿਆ। ਜਿਸ ਰਸਤੇ ਉੱਪਰ ਕੱਲ ਪਬਲਿਕ ਖੜ ਕੇ ਇੱਥੇ ਆਪਣੇ ਕਾਰਜ ਕਰ ਰਹੇ ਸੀਗੇ, ਅੱਜ ਉਸ ਰਸਤੇ ਦੇ ਵਿੱਚ ਵੀ ਪਾਣੀ। ਅੱਜ ਆਪਣੇ ਨਾਲ ਜੁੜੇ ਨੇ ਸੋਨੀ ਭਾਜੀ ਬੂਥਗੜੀਆ ਜੀ ਤੇ ਹੋਰ ਪਤਵੰਤੇ ਸੱਜਣ ਨੇ। ਸੋ ਇਹਨਾਂ ਦੇ ਨਾਲ ਜੋ ਅੱਜ ਆਪਾਂ ਮੌਜੂਦਾ ਹਾਲਾਤ ਬਾਰੇ ਗੱਲਬਾਤ ਕਰਾਂਗੇ ਕਿ ਸੋਨੀ ਭਾਜੀ ਦਾ ਲਗਾਤਾਰ ਜਿਸ ਦਿਨ ਤੋਂ ਇਹ ਕਾਰਜ ਸ਼ੁਰੂ ਹੋਏ ਨੇ ਉਸੇ ਦਿਨ ਤੋਂ ਕਵਰੇਜ ਦੇ ਰਹੇ ਨੇ ਤੇ ਇਹਨਾਂ ਦੇ ਨਾਲੋਂ ਬਿਹਤਰ ਦਾ ਕੋਈ ਹੋਰ ਕੋਈ ਨਹੀਂ ਜਾਣ ਸਕਦਾ। ਸਤਿ ਸ਼੍ਰੀ ਅਕਾਲ ਭਾਜੀ।
ਧੰਨਵਾਦ। ਪਹਿਲਾਂ ਤਾਂ ਜੀ ਲਾਈਵ ਸੱਤ ਪੰਜਾਬ ਦਾ ਧੰਨਵਾਦ ਬਹੁਤ ਕਰਦਾ, ਧੰਨਵਾਦ ਕਰਦਾ ਕਿ ਮੌਕੇ ਦੇ ਹਾਲਾਤ ਦੇਖ ਕੇ ਸਾਡੇ ਬਾਹਰਲੇ ਬਾਹਰੋਂ ਆ ਕੇ ਸਾਡੇ ਪਿੰਡਾਂ ਨੂੰ ਕਵਰ ਕਰਨੇ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਲਗਾਤਾਰ ਬਾਰਿਸ਼ ਪੈ ਰਹੀ ਆ, ਇਸ ਵਾਰ ਗਿੱਲੇ ਵੀ ਆ ਤੁਸੀਂ, ਕਿਤੇ ਨਾ ਕਿਤੇ ਕੰਮ ਤੇ ਵੀ ਨਜ਼ਰ ਆ ਰਹੇ ਆ, ਤਾਂ ਤੁਹਾਡਾ ਧੰਨਵਾਦ ਆ ਜਿਹੜਾ ਤੁਸੀਂ ਮੌਕੇ ਦੀ ਇੱਥੇ ਸਥਿਤੀ ਦੇਖਣ ਆਏ ਆ।
ਜੀ। ਜੀ ਜੀ
ਹੁਣ ਅਸੀਂ ਦੱਸ ਦਈਏ ਇੱਥੇ ਮੌਕੇ ਦੇ ਹਾਲਾਤ ਹੈ। ਇੱਥੇ ਪੰਜ ਛੇ ਦਿਨਾਂ ਤੋਂ ਲਗਾਤਾਰ ਜਿਹੜਾ ਪ੍ਰਸ਼ਾਸਨ ਹੈ ਇਸ ਜਗ੍ਹਾ ਤੇ ਕੰਮ ਕਰ ਰਿਹਾ ਵਾ, ਔਰ ਤੁਸੀਂ ਉਧਰੋਂ ਤਸਵੀਰਾਂ ਵੀ ਕੈਪਚਰ ਕਰ ਸਕਦੇ ਆ। ਉੱਧਰ ਦੇਖਦੇ ਆ ਵਰਦੇ ਮੀਂਹ ਦੇ ਵਿੱਚ ਵੀ ਜਿਹੜੇ ਅਧਿਕਾਰੀ ਜਾਂ ਵਰਕਰ ਲੱਗੇ ਹੋਏ ਆ, ਔਰ ਮੌਕੇ ਤੇ ਅਧਿਕਾਰੀ ਵੀ ਕਈ ਮੌਜੂਦ ਆ ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਸਾਰਾ ਕੰਮ ਹੋ ਰਿਹਾ ਵਾ। ਇੱਥੇ ਸਥਿਤੀ ਬਿਲਕੁਲ ਠੀਕ ਆ। ਗਲਤ ਅਫਵਾਹਾਂ ਵੀ ਫੈਲਾਈਆਂ ਜਾ ਰਹੀਆਂ ਕਿ ਇੱਥੇ ਬੰਨ ਟੁੱਟ ਗਿਆ ਜਾਂ ਇਦਾਂ ਦੀ, ਵੈਸੇ ਕੋਈ ਗੱਲ ਨਹੀਂ ਅਜੇ, ਕਿਉਂਕਿ ਲੋਕ ਪਹਿਲੇ ਹੀ ਸਹਿਮੇ ਹੋਏ ਆ, ਡਰੇ ਹੋਏ ਆ।
ਹੂੰ ਜੀ।
ਔਰ ਅਸੀਂ ਉਹ ਲੋਕਾਂ ਨੂੰ, ਉਹ ਨੌਜਵਾਨਾਂ ਨੂੰ ਬੇਨਤੀ ਵੀ ਜ਼ਰੂਰ ਕਰਦੇ ਹਾਂ ਕਿ ਇਸੇ ਤਰ੍ਹਾਂ ਦੀ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀ ਅਫਵਾਹ ਵਾਲੀ ਖਬਰ ਨਾ ਫੈਲਾਈ ਜਾਵੇ।
ਜੀ।
ਔਰ ਤੁਹਾਨੂੰ ਇਹ ਪਾਣੀ ਦਾ ਵਹਾਅ ਦਿਖਾ ਦਿੰਦੇ ਆ ਕਿ ਪੰਜ ਮਿੰਟਾਂ ਜਾਂ ਦਸ ਮਿੰਟਾਂ ਬਾਅਦ ਪਾਣੀ ਦਾ ਫਲੋ ਜਾਂ ਵਾਧਾ ਵੀ ਨਜ਼ਰ ਆਉਂਦਾ ਵਾ, ਪਰ ਇਸ ਦੇ ਨਾਲ ਚਿੰਤਾ ਕਰਨ ਵਾਲੀ ਕੋਈ ਗੱਲ ਤਾਂ ਨਹੀਂ ਹੈਗੀ।
ਵਾਧਾ ਜੀ।
ਪਰ ਜਿਹੜਾ ਤੁਸੀਂ ਦੇਖ ਸਕਦੇ ਆ ਇੱਧਰ ਆਹ ਆਹ ਦੇਖ ਲੈਂਦੇ, ਇੱਧਰ ਪਰਲੇ ਪਾਸੇ ਜਿਹੜੀ ਢਲਾਅ ਲੱਗੀ ਹੋਈ ਸੀਗੀ, ਢਲਾਅ ਵੀ ਉੱਥੇ ਹੀ ਖੜੀ ਆ ਹੁਣ, ਮਤਲਬ ਕੋਈ ਇਦਾਂ ਦੀ ਸਿਚੁਏਸ਼ਨ ਹੈ ਨਹੀਂਗੀ ਕਿ ਆਊਟ ਆਫ ਕੰਟਰੋਲ ਨਹੀਂ ਗੀ, ਕੰਟਰੋਲ ਦੇ ਵਿੱਚ ਆ ਹੁਣ।
ਠੀਕ ਹੈ
ਤੇ ਜਿਹੜੀ ਗੱਲ ਤੁਹਾਨੂੰ ਸਵੇਰ ਤੋਂ ਜਿਹੜੀ ਮੈਂ ਕਵਰੇਜ ਕਰ ਰਿਹਾ, ਪਿੰਡ ਸਸਰਾਲੀ ਕਲੋਨੀ ਤੋਂ, ਫਿਰ ਬੂਥਗੜ੍ਹ, ਫਿਰ ਰੋਡ, ਫਿਰ ਸੱਤ ਮੱਤੇ ਵਾਲੇ ਜੰਗਲ ਦੇ ਸਤਲੁਜ ਬੰਨ੍ਹ ਦੀਆਂ, ਉਹ ਵੀ ਲਗਾਤਾਰ ਕਵਰੇਜ ਕੀਤੀ ਹੈ। ਸਾਰੇ ਪਾਸੇ ਪਰਮਾਤਮਾ ਦੀ ਮਿਹਰ ਆ, ਤਾਂ ਅੱਗੇ ਵੀ ਅਸੀਂ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ, ਲੋਕ ਘਰਾਂ ਦੇ ਵਿੱਚ ਬੈਠੇ ਵੀ ਅਰਦਾਸ ਜ਼ਰੂਰ ਕਰਿਓ ਕਿ ਜਿਸ ਤਰ੍ਹਾਂ ਬਾਹਰ ਸਥਿਤੀ ਸਾਨੂੰ ਦੇਖਣ ਨੂੰ ਮਿਲਦੀ ਆ, ਪਰ ਇੱਧਰ ਬਚਾਅ ਜ਼ਰੂਰ ਰਵੇ, ਪੂਰੇ ਪੰਜਾਬ ਤੇ ਬਚਾਅ ਰਵੇ। ਤੇ ਇੱਕ ਗੱਲ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਇਹ ਨੇ ਇਹਨਾਂ ਦੇ ਅੱਜ ਇਹ ਜ਼ਮੀਨ ਇਹਨਾਂ ਦੀ ਆ, ਇਹ ਮੌਕੇ ਤੇ ਮੌਜੂਦ ਨੇ।
ਜੀ।
ਇਹ ਇਹਨਾਂ ਵੱਲੋਂ ਜਿਹੜੇ ਪੂਲਰ ਆ, ਇਹਨਾਂ ਵੱਲੋਂ ਬਹੁਤ ਵੱਡਾ ਸਹਿਯੋਗ ਦਿੱਤਾ ਜਾ ਰਿਹਾ। ਇਹ ਆਪਣੇ ਬੂਟੇ ਕੱਟ ਕੇ ਜਿਹੜੇ ਪਾਣੀ ਦੇ ਵਿੱਚ ਸਿੱਟੇ ਜਾ ਰਹੇ ਆ, ਪਾਣੀ ਦੇ ਰੋਕਾਂ ਲਗਾਈਆਂ ਜਾ ਰਹੀਆਂ ਕਿ ਕਿਸੇ ਤਰੀਕੇ ਨਾਲ ਜਿਹੜਾ ਪਾਣੀ ਆ ਤਾਰਾਂ ਬੰਨ੍ਹ ਕੇ ਵੀ ਜਿਹੜੀ ਆ ਮੌਕੇ ਦੀ ਸਥਿਤੀ ਨੂੰ ਕੰਟਰੋਲ ਕੀਤਾ ਜਾ ਰਿਹਾ ਵੀ ਕਿਸ ਤਰ੍ਹਾਂ ਵੀ ਤਰੀਕੇ ਨਾਲ ਵੀ ਜਿਹੜਾ ਪਾਣੀ ਬੰਨ੍ਹਣ ਦੇ ਨਾਲ ਨਾਲ ਲੱਗੇ। ਔਰ ਤੋਂ ਮੌਕੇ ਤੇ ਤੁਸੀਂ ਦੇਖ ਸਕਦੇ ਆ ਇਹਨਾਂ ਵੱਲੋਂ ਲਗਾਤਾਰ ਪਹਿਲੇ ਦਿਨ ਤੋਂ ਹੀ ਕੰਟਰੋਲ ਕੀਤਾ ਜਾ ਰਿਹਾ। ਹਾਲਾਂਕਿ ਇਹ ਵੀ ਦੱਸ ਦਿੰਦੇ ਆ ਕਿ ਵਪਾਰੀ ਇੱਥੇ ਮੌਕੇ ਤੇ ਪਹੁੰਚੇ ਸੀ, ਉਸ ਦਿਨ ਅਸੀਂ ਪਹਿਲੇ ਦਿਨ ਮੌਜੂਦ ਸੀ ਜਦੋਂ ਵਪਾਰੀ ਪਹੁੰਚੇ ਸੀ। ਵਪਾਰੀ ਕਹਿੰਦੇ ਸੀ ਵੀ ਕਿ ਜੋ ਤੁਸੀਂ ਰੇਟ ਕਹੋਗੇ ਅਸੀਂ ਉਹ ਰੇਟ ਲਾ ਦਿੰਦੇ ਆ, ਪਰ ਇਹਨਾਂ ਦੀ ਬੜਾ ਧੰਨਵਾਦ, ਇਹਨਾਂ ਨੇ ਕਿਹਾ ਨਹੀਂ ਵੀ ਆਹ ਸਮਾਂ ਪੈਸੇ ਦਾ ਨਹੀਂਗਾ, ਕਿਉਂਕਿ ਪੈਸਾ ਸਾਰੀ ਜ਼ਿੰਦਗੀ ਕਮਾ ਸਕਦੇ ਹਾਂ ਅਸੀਂ, ਪਰ ਇਹ ਸਮਾਂ ਲੋਕਾਂ ਨਾਲ ਖੜਨ ਦਾ ਵਾ।
ਜੀ ਜੀ
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਔਰ ਸਰਕਾਰ ਤੋਂ ਅਸੀਂ ਪ੍ਰਸ਼ਾਸਨ ਅੱਗੇ ਵੀ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਇਸ ਟਾਈਮ ਅਸੀਂ ਇਹਨਾਂ ਨੂੰ ਨਹੀਂ, ਅਸੀਂ ਇਹ ਵੀ ਕਹਿੰਦੇ ਹਾਂ ਕਿ ਜਿੰਨੇ ਵੀ ਪਿੰਡ ਸਤਲੁਜ ਕੰਢੇ ਦੇ ਵਿੱਚ ਜ਼ਮੀਨਾਂ ਰੁੜੀਆਂ ਨੇ, ਕਿਸੇ ਵੀ ਤਰੀਕੇ ਦੇ ਨਾਲ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਨੁਕਸਾਨ ਆ ਤਾਂ ਉਹਨਾਂ ਲੋਕਾਂ ਨੂੰ ਮੁਆਵਜ਼ਾ ਜ਼ਰੂਰ ਦਿੱਤਾ ਜਾਵੇ।
ਬੂਟੇ ਸੀਗੇ, ਉਹ ਮੋਟਰ ਅੱਗੇ ਸੀਗੇ ਜੀ।
ਠੀਕ ਹੈ ਜੀ।
ਉਹ ਪਾਣੀ ਹੈ ਨਾ ਧਾਰ ਉੱਧਰੋਂ ਪਾਣੀ ਆਉਣ ਕਰਕੇ ਉਹ ਧਾਰ ਲੱਗਦੀ ਲੱਗਦੀ ਅਸੀਂ ਨਾ ਬੂਟੇ ਨਾਲ ਦੀ ਨਾਲ ਹੀ ਲਾਉਂਦੇ ਆ।
ਠੀਕ ਹੈ।
ਬੂਟੇ ਲਾਉਣ ਕਰਕੇ ਕੁਛ ਰੋਕਦਾ ਇਹਦਾ ਫਰਕ ਵੀ ਪਿਆ ਹੈ, ਨਹੀਂ ਤਾਂ ਇਹ ਬੰਨ ਨਾਲ ਵੀ ਜਾ ਸਕਦਾ ਸੀ।
ਪਾਣੀ ਦਾ ਜੋ ਕਟਾਵ ਸੀਗਾ ਜ਼ਮੀਨ ਦਾ, ਉਹ ਬੂਟੇ ਲਾਉਣ ਦੇ ਨਾਲ ਘਟਿਆ।
ਹਾਂਜੀ ਹਾਂਜੀ
ਕਿਤੇ ਨਾ ਕਿਤੇ ਆਪਾਂ ਇਹ ਮੰਨ ਲੈਂਦੇ ਆ ਵੀ ਜੋ ਆਪਣਾ ਨੁਕਸਾਨ ਹੋਇਆ, ਪਰ ਉਹਦੇ ਨਾਲੋਂ ਨੁਕਸਾਨ ਨਾਲੋਂ ਵੱਧ ਆਪਣਾ ਫਾਇਦਾ ਹੋਇਆ।
ਹਾਂਜੀ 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 ਬੂਟੇ ਲਾਉਣ ਨਾਲ ਹੋਇਆ ਜੀ। ਉਹ ਕਹਿੰਦਾ ਪਾਣੀ ਦਾ ਵਹਾਅ ਘੱਟ ਜਾਂਦਾ।
ਜੀ। ਸੋ ਸਰਦਾਰ ਜੀ ਦਾ ਕਹਿਣਾ ਵੀ ਚਲੋ ਅਗਰ ਆਪਾਂ ਇਨਕਮ ਦੇ ਸੋਰਸ ਦੇ ਮੁਤਾਬਕ ਸੋਚਿਆ ਜਾਵੇ, ਕਿਤੇ ਨਾ ਕਿਤੇ ਨੁਕਸਾਨ ਤਾਂ ਹੋਇਆ ਕਿ ਜੋ ਸਾਨੂੰ ਉਸ ਫਸਲ ਦੇ ਵਿੱਚੋਂ ਬਚਣਾ ਸੀ, ਉਹ ਪਰਪਸ ਦੇ ਨਾਲ ਦੇਖਿਆ ਜਾਵੇ ਤੇ ਨੁਕਸਾਨ ਤਾਂ ਹੋਇਆ, ਪਰ ਜਿੱਥੇ ਆਮ ਪਬਲਿਕ ਦੀ ਆਪਣੇ ਨਗਰ ਦੀ ਸੇਵਾ ਦੇ ਵਿੱਚ ਜੋ ਇਹਨਾਂ ਨੇ ਲੇਖੇ ਦੇ ਵਿੱਚ ਲਾਏ ਆ, ਉਸ ਮੁਤਾਬਕ ਦੇਖਿਆ ਜਾਵੇ ਤੇ ਕਹਿੰਦੇ ਵੀ ਸਾਨੂੰ ਉਹਨਾਂ ਦੇ ਨਾਲ ਉਹ ਹਰਜਾਨਾ ਜੋ ਆ, ਅਗਰ ਉਸ ਨੂੰ ਸੋਚਿਆ ਜਾਵੇ ਤੇ ਸਾਡੇ ਲਈ ਕੁਝ ਵੀ ਨਹੀਂ ਹੈ। ਸਾਡਾ ਇਹ ਜੋ ਬੂਟਾ ਲਗਾਇਆ ਸੀਗਾ, ਅਸੀਂ ਮਿਹਨਤ ਦੇ ਨਾਲ ਪਾਲਿਆ, ਇਹ ਸਾਡਾ ਸਾਧ ਸੰਗਤ ਦੇ ਚਰਨਾਂ ਦੇ ਵਿੱਚ ਜੋ ਲੱਗਿਆ, ਇਹ ਸਾਡੇ ਲਈ ਬਹੁਤ ਹੀ ਭਾਗਾਂ ਵਾਲੀ ਗੱਲ ਹੈ।
ਬਹੁਤ ਹੀ ਸਤਿਕਾਰਯੋਗ ਇਲਾਕਾ ਨਿਵਾਸੀ ਹਲਕਾ ਸਾਹਨੇਵਾਲ ਦੇ ਵਿੱਚ ਪੈਂਦੇ ਪਿੰਡ ਸਸਰਾਲੀ ਕਲੋਨੀ ਦੇ ਵਿੱਚ ਜਿਹੜੀ ਇਸ ਵਕਤ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਉਹਦੇ ਮੁਤਾਬਕ ਕਿਉਂਕਿ ਆਪਣੇ ਇਸ ਇਲਾਕੇ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਸਾਰੇ ਹੀ ਸੀਨੀਅਰ ਆਗੂ ਸਾਹਿਬਾਨ, ਵਰਕਰ ਸਾਹਿਬਾਨ ਤੇ ਸਾਰੇ ਹੀ ਜਿਹੜੇ ਕਿ ਲੋਕ ਹਤੈਸ਼ੀ ਨੇ, ਜਿਹੜੇ ਦੁੱਖ ਦਰਦ ਸਮਝਦੇ ਆ, ਸਾਰਿਆਂ ਨੇ ਹੀ ਆਪੋ ਆਪਣਾ ਇੱਥੇ ਆ ਕੇ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆਂ ਵਿਚਾਰਾਂ ਵੀ ਕੀਤੀਆਂ ਨੇ, ਜਿੰਨਾ ਯੋਗ ਹੋ ਸਕਦਾ ਉਹ ਸੇਵਾ ਵੀ ਕਰਦੇ ਆ। ਸਾਰੀਆਂ ਪਾਰਟੀਆਂ ਦੇ ਸਾਰੇ ਹੀ ਆਗੂਆਂ ਦਾ, ਕਿਉਂਕਿ ਇੱਥੇ ਪਾਰਟੀ ਬਾਜੀ ਦੀ ਕੋਈ ਗੱਲ ਨਹੀਂ ਹੈ, ਇੱਥੇ ਸਿਰਫ ਇਹ ਹੈ ਵੀ ਸਾਡਾ ਭਾਈਚਾਰਾ, ਸਾਡਾ ਭਾਈਚਾਰਾ ਸਤਿਕਾਰਯੋਗ ਨੇ ਬਈ ਜਿਨ੍ਹਾਂ ਨੇ ਦਿਨ ਰਾਤ ਇਹ ਕੀਤਾ ਹੋਇਆ। ਤੇ ਹੜ੍ਹਾਂ ਦੇ ਇਹੋ ਜਿਹੇ ਹਾਲਾਤ ਨੇ ਕਿ ਜਦੋਂ ਇੱਥੋਂ ਇਹਨਾਂ ਦੀ ਟੀਮ ਇੱਧਰ ਉੱਧਰ ਹੋ ਗਈ ਤਾਂ ਇੱਕ ਕੱਲਾ ਸਸਰਾਲੀ ਨਹੀਂ ਬਲਕਿ ਸਾਰੇ ਇਲਾਕੇ ਵਿੱਚ ਢੇਰੀ ਤੱਕ, ਜਮਾਲਪੁਰ, ਕਾਸਾਬਾਦ ਤੱਕ ਇਹ ਪਾਣੀ ਜਿਹੜਾ ਫੈਲ ਜਾਣਾ ਔਰ ਪੂਰੇ ਇਲਾਕੇ ਵਿੱਚ ਲੁਧਿਆਣੇ ਨੂੰ ਇਸ ਪਾਣੀ ਦੀ ਮਾਰ ਵੱਜਣੀ ਹੈ। ਤੇ ਮੇਰੀ ਬੇਨਤੀ ਸਾਰਿਆਂ ਨੂੰ ਇਹ ਕਿ ਅੱਜ ਸਾਨੂੰ ਇੱਕ ਹੋਣ ਦੀ ਲੋੜ ਹੈ।
ਪਿੰਡਾਂ ਦੇ ਵਿੱਚ, ਚਾਹੇ ਕੋਈ ਜਿੰਨੇ ਵੀ ਸਾਡੇ ਸਾਲੇ ਸਾਹਨੇਵਾਲ ਦੇ ਸਸਰਾਲੀ ਦੇ ਨਾਲ ਲੱਗਦੇ ਲੱਗਦੇ ਪਿੰਡ ਹੈ, ਇਹਨਾਂ ਦੇ ਵਿੱਚ ਸਾਰੇ ਅਸੀਂ ਇੱਕ ਮੁੱਠ ਹੋ ਕੇ, ਤੇ ਮੈਂ ਦੇਖ ਵੀ ਰਿਹਾ, ਮੈਨੂੰ ਦੱਸ ਵੀ ਰਹੇ ਆ ਕਿ ਬੜੇ ਲੋਕ ਪਿੰਡਾਂ ਤੋਂ ਆਏ ਆ ਤੇ ਸਾਨੂੰ ਲੋੜ ਹੈ ਕਿ ਜਿੱਥੇ ਕਿਸੇ ਨੂੰ ਲੋੜ ਹੈ ਕੋਈ ਆਪਣੇ ਚਾਹੇ ਥੈਲੇ ਨੇ, ਚਾਹੇ ਕੋਈ ਮਿੱਟੀ ਪਹੁੰਚਾਵੇ। ਆ ਗੌਂਸਗੜ੍ਹ ਤੋਂ ਨਾਲ ਸੰਗਤਾਂ ਬੜੇ ਮੁੰਡਿਆਂ ਨੇ ਬੜੀ ਮਿਹਨਤ ਕੀਤੀ, ਬੜੀ ਮਿੱਟੀ ਪਹੁੰਚਾਈ ਇੱਥੇ। ਹੋਰ ਵੀ ਸਾਰੇ ਅੱਜ ਵੀ ਮੈਂ ਸਾਹਮਣੇ ਦੇਖਦਾ ਪਿਆ ਬੜੇ ਜਿਹੜੇ ਵਿਚਾਰੇ ਠੰਡ ਦੇ ਵਿੱਚ ਠਰ ਵੀ ਰਹੇ ਆ ਤੇ ਕੰਮ ਵੀ ਕਰ ਰਹੇ ਆ। ਕੁਝ ਦਿਨ ਪਹਿਲਾਂ ਜਿਵੇਂ ਕਿ ਮਾਨਯੋਗ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਉਹਨਾਂ ਨੇ ਇੱਕ ਇਹ ਗੱਲ ਕਹੀ ਸੀ ਕਿ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ ਖੇਤੀ ਖੇਤਰੀ ਪਾਰਟੀ ਹੈ, ਮਾਂ ਪਾਰਟੀ ਹੈ, ਕਿ ਅਸੀਂ ਆਪਣੇ ਵੱਲੋਂ ਚਾਹੇ ਕੋਈ ਸਾਡਾ ਅਕਾਲੀ ਦਲ ਦਾ ਵਰਕਰ ਕਿਸੇ ਅਹੁਦੇ ਤੇ ਹੈ ਚਾਹੇ ਨਹੀਂ, ਸਾਰੇ ਡਟ ਜਾਓ। ਔਰ ਅਸੀਂ ਦੇਖ ਰਹੇ ਹਾਂ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਰਾਤ ਦੇ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵਜੇ ਤੱਕ, ਚਾਹੇ ਉਹ ਪਠਾਨਕੋਟ ਹੈ, ਚਾਹੇ ਕਿਹੜਾ ਵੀ ਇਲਾਕਾ ਹੋਵੇ, ਸਾਰੇ ਇਲਾਕੇ ਦੇ ਵਿੱਚ ਲੋਕਾਂ ਦੇ ਵਿੱਚ ਵਿਚਰ ਰਹੇ ਆ। ਅਸੀਂ ਵੀ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਅਤੇ ਹਲਕਾ ਸਾਹਨੇਵਾਲ ਤੋਂ ਜੋ ਸਾਡੇ ਇੰਚਾਰਜ ਨੇ ਮਾਨਯੋਗ ਸਰਦਾਰ ਸ਼ਰਨਜੀਤ ਸਿੰਘ ਜੀ ਢਿੱਲੋਂ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਉਹਨਾਂ ਨੇ ਦੋ ਵਾਰੀ ਇੱਥੇ ਚੱਕਰ ਲਾਏ ਵੀ ਆ ਤੇ ਫਿਰ ਵੀ ਉਹ ਅੱਗੇ ਵੀ ਆਉਣ ਵਾਲੀ ਤਿਆਰੀ ਦੇ ਵਿੱਚ ਪੂਰੀ ਤਿਆਰੀ ਵਿੱਚ ਬੈਠੇ ਹੋਏ ਨੇ ਵੀ ਜਦੋਂ ਵੀ ਮੇਰੀ ਲੋੜ ਪਈ ਤੇ ਅਸੀਂ ਹਾਜ਼ਰ ਹਾਂ। ਉਹਨਾਂ ਦਾ ਬੇਟਾ ਸਿਮਰਨਜੀਤ ਸਿੰਘ ਢਿੱਲੋਂ, ਉਹਨਾਂ ਦੀ ਡਿਊਟੀ ਲੱਗੀ ਸੀ ਗੁਰਦਾਸਪੁਰ ਕੀ ਜਿੱਥੇ ਜਿੱਥੇ ਹੜ੍ਹਾਂ ਦੇ ਵਿੱਚ ਉਹ ਆਪਣੀ ਸੇਵਾ ਨੂੰ ਕਰ ਰਿਹਾ। ਤੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਿੱਥੇ ਹਾਂਜੀ ਹਾਂ ਜਥੇਦਾਰ ਹੀਰਾ ਸਿੰਘ ਗਾਬਰੀਆ ਸਾਹਿਬ, ਉਹ ਵੀ ਆਪਣੇ ਇਸ ਇਲਾਕੇ ਦੇ ਵਿੱਚ ਹੋ ਕੇ ਗਏ ਆ। ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਵੀਰੋ, ਅੱਜ ਸਾਨੂੰ ਇੱਕ ਮੁੱਠ ਹੋਣ ਦੀ ਲੋੜ ਹੈ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅਸੀਂ ਸਾਰੇ, ਪਹਿਲਾਂ ਸਾਡਾ ਭਾਈਚਾਰਾ, ਬਾਕੀ ਸਾਡੇ ਸਾਰੇ ਕੰਮ ਬਾਅਦ ਦੇ ਵਿੱਚ ਨੇ। ਸਾਰੇ ਤਿਆਰ ਬਰ ਤਿਆਰ ਰਹੋ, ਕਿਤੇ ਇਹ ਨਾ ਸੋਚਿਓ ਕਿ ਕੱਲੀ ਸਸਰਾਲੀ ਨੂੰ ਇਹ ਵਿਪਤਾ ਪੈਣੀ ਹੈ ਜਾਂ ਬੂਥਗੜ੍ਹ ਨੂੰ। ਇਹ ਪੂਰਾ ਤੁਹਾਡਾ ਇਲਾਕਾ, ਚਾਹੇ ਉਹ ਮਿਹਰਬਾਨ ਹੋਵੇ, ਚਾਹੇ ਇੱਧਰ ਕਾਸਾਵਾਲ ਢੇਰੀ, ਇਹ ਪਾਣੀ ਐ ਨਹੀਂ ਜਾਣਾ। ਇਸ ਲਈ ਅਸੀਂ ਜਿਹੜੇ ਪਾਣੀ ਦੇ ਕੋਲ ਖੜ ਕੇ ਸਥਿਤੀ ਦੇਖ ਰਹੇ ਹਾਂ ਵੀ ਪੂਰਾ ਮਾਰੋ ਮਾਰ ਕਰਦਾ ਆ ਰਿਹਾ। ਆਪਣੇ ਆਪ ਨੂੰ ਤਿਆਰ ਰਹੋ ਤੇ ਇੱਕ ਗੱਲ ਯਾਦ ਰੱਖਿਓ ਕਿ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਗੱਲ ਕਹੀ ਹੈ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਅਸੀਂ ਸਾਰੇ ਆਪਣੇ ਕਾਜ ਸਵਾਰਨ ਵਾਸਤੇ, ਆਪਣੇ ਇਸ ਕੰਮ ਵਾਸਤੇ ਇੱਕ ਮੁੱਠ ਹੋਈਏ, ਇਕਜੁੱਟ ਹੋਈਏ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆਵੇ, ਚਾਹੇ ਆਂਢੀ ਗੁਆਂਢੀ ਕੋਈ ਵੀ ਹੈ, ਐ ਚਟਾਨ ਦੀ ਤਰ੍ਹਾਂ ਖੜ ਜਾਓ, ਕਿਉਂਕਿ ਆਪਾਂ ਸਾਰੇ ਇਸ ਪੰਜਾਬੀ ਪੰਜਾਬ ਵਾਸੀ ਆ ਤੇ ਸਾਡਾ ਇਹ ਹੱਕ ਬਣਦਾ, ਹਰ ਇੱਕ ਦੇ ਨਾਲ ਡਟ ਕੇ ਖਲੋਵੋ। ਕਿਉਂਕਿ ਮੈਂ ਸਾਰੇ ਅਸੀਂ ਜਿੱਥੇ ਜਥੇਦਾਰ ਦਲਜੀਤ ਸਿੰਘ ਜੀ ਬਾਜੜਾ, ਦਵਿੰਦਰਬੀਰ ਸਿੰਘ ਜੀ ਲੱਕੀ ਸਰਪੰਚ, ਸਾਡੇ ਸਰਦਾਰ ਜੋਗਿੰਦਰ ਸਿੰਘ ਜੀ ਚੂੜਵਾਲ ਤੋਂ, ਮਲਕੀਤ ਸਿੰਘ ਜੀ ਮੀਤਾ, ਹੋਰ ਵੱਡੀ ਗਿਣਤੀ ਦੇ ਵਿੱਚ ਸਾਰੇ ਸਾਥੀ ਸਾਹਿਬਾਨ ਇੱਥੇ ਆਏ ਸਨ ਤੇ ਸਾਰਿਆਂ ਦਾ ਤੇ ਇੱਥੇ ਉਹ ਸਾਡੇ ਜਥੇਦਾਰ ਜੀ ਸਾਹਮਣੇ ਨੇ, ਸਾਰਿਆਂ ਨੇ ਪੀਲੇ ਪਟਕੇ ਵੀ ਬੰਨੇ ਹੋਏ ਆ। ਤੇ ਇੱਧਰ ਸਾਡੇ ਸਰਦਾਰ ਕਰਮ ਸਿੰਘ ਜੀ ਸਰਪੰਚ ਸਾਹਿਬ ਤੇ ਸਾਡੇ ਜਿੰਨੇ ਵੀ ਸਾਡੇ ਹੋਰ ਵੀ ਸੀਨੀਅਰ ਆਗੂ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਅਸੀਂ ਇੱਥੇ ਆਏ ਤਾਂ ਪੱਤਰਕਾਰਾਂ ਨੇ ਸਵਾਲ ਕਰਨੇ ਸ਼ੁਰੂ ਕਰਤੇ। ਮੈਂ ਕਿਹਾ ਚਲੋ ਜੀ, ਮੇਰਾ ਤੇ ਇਹੀ ਸੰਦੇਸ਼ ਹੈ, ਮੇਰੀ ਤੇ ਬੇਨਤੀ ਹੈ ਕਿ ਸਾਰੇ ਆਪਾਂ ਇੱਕ ਮੁੱਠ ਇਕਜੁੱਟ ਹੋਈਏ। ਆਪਾਂ ਗੁਰੂ ਨਾਨਕ ਦੀ ਧਰਤੀ ਦੇ ਵਾਰਸ ਹਾਂ, ਪੰਜਾਬ ਦੀ ਧਰਤੀ ਦੇ ਵਾਰਸ ਹਾਂ। ਔਖੇ ਟਾਈਮ ਤੇ ਕਿਉਂਕਿ ਗੁਰੂ ਨਾਨਕ ਦੇ ਨੈਣਾਂ ਦੇ ਨੂਰ ਸਿੱਖਾ, ਸਦਾ ਲਈ ਇਹ ਦੁਨੀਆ ਆਬਾਦ ਤੇਰੀ, ਨਾ ਘਬਰਾਈ ਭੁਚਾਲਾਂ ਨੂੰ ਵੇਖ ਕੇ ਤੇ ਕਦੇ ਹੋਣੀ ਨਹੀਂ ਸ਼ਾਨ ਬਰਬਾਦ ਤੇਰੀ। ਜੋਰਾਵਰ ਤੇ ਫਤਿਹ ਦੇ ਸੀਸ ਉੱਤੇ ਰੱਖੀ ਆਸ਼ਕਾ ਗਈ ਬੁਨਿਆਦ ਤੇਰੀ, ਤਾਰਾ ਤੂੰ ਦਸ਼ਮੇਸ਼ ਦੀ ਅੱਖ ਦਾ ਏ ਤੇ ਸੂਰਜ ਝੱਲ ਨਹੀਂ ਸਕਦਾ ਤਾਬ ਤੇਰੀ। ਇਹ ਉਹ ਕੌਮ ਹੈ ਕਿ ਅਰਦਾਸ ਕਰਕੇ ਜਿਵੇਂ ਅਟਕ ਦਰਿਆ ਨੂੰ ਰੋਕ ਸਕਦੇ ਆ ਤੇ ਸਤਲੁਜ ਦਰਿਆ, ਤੇ ਇਹ ਵੀ ਆਪਾਂ ਸਾਰਿਆਂ ਨੇ ਅਰਦਾਸਾਂ ਕੀਤੀਆਂ ਤੇ ਅਰਦਾਸਾਂ ਕਰ ਵੀ ਰਹੇ ਆ। ਤੁਹਾਡੀ ਸ਼ਕਤੀ ਅੱਗੇ ਕੋਈ ਵੀ ਔਖਾ ਕੰਮ ਨਹੀਂ, ਪਰ ਅਸੀਂ ਆਪੋ ਆਪਣੇ ਬਚਾਅ ਕਾਰਜ ਵਿੱਚ ਲੱਗੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸੋ ਸਰ, ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਮੈਂ ਗੱਲ ਤੁਹਾਨੂੰ ਹੋਰ
ਫਤਿਹ।
ਕਿ ਜਿਵੇਂ ਕਿ ਅੱਜ ਕੱਲ ਨੌਜਵਾਨ ਬਹੁਤ ਇੱਥੇ ਇਕੱਠੇ ਹੋ ਰਹੇ ਆ, ਤੁਸੀਂ ਉਹਨਾਂ ਦੇ ਮਾਪਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਹਾਂਜੀ,
ਕਿਉਂਕਿ ਅਸੀਂ ਰਸਤੇ ਦੇ ਵਿੱਚ ਆਏ, ਬਾਰਿਸ਼ ਨਾਲ ਪੂਰੇ ਗਿੱਲੇ ਹੋਏ ਆ, ਠੰਡ ਲੱਗਦੀ, ਕੰਬ ਵੀ ਰਹੇ ਆ,
ਮੈਂ ਦੇਖ ਰਿਹਾ ਹਾਂ।
ਹੁੱਲੜਬਾਜ਼ੀ ਬਹੁਤ ਕਰ ਰਹੇ ਨੇ। ਤੁਸੀਂ ਉਹਨਾਂ ਦੇ ਮਾਂ-ਬਾਪ ਨੂੰ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨਹੀਂ ਦੇਖੋ ਜੀ, ਮੈਂ ਤਾਂ ਨਹੀਂ ਦੇਖਿਆ ਕੋਈ ਹੁੱਲੜਬਾਜੀ ਕਰਦਾ, ਪਰ ਕੋਈ ਕਈ ਵਾਰੀ ਹੁੰਦਾ ਹੈ। ਪਰ ਮੈਂ ਇਹਦੇ ਵਿੱਚ ਇੱਕ ਗੱਲ ਕਹਾਂ ਤੁਹਾਨੂੰ ਬਈ ਇਹ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਨਾ ਹੱਸ ਖੇਡ ਕੇ ਹੀ ਇਹ ਕੰਮ ਸਿਰੇ ਚੜ੍ਹਨਾ।
ਜੀ।
ਮੇਰਾ ਤਾਂ ਮੰਨਣਾ ਇਹ ਹੈ, ਹੱਸ ਖੇਡ ਕੇ ਹੀ ਇਹ ਆਉਣਗੇ ਨਾ ਸਾਡੇ ਆ ਪਿੰਡਾਂ ਦੇ ਲੋਕ, ਇਹ ਹੁੱਲੜਬਾਜੀ ਨਹੀਂ ਕਰਨਗੇ। ਇਹ ਤੁਹਾਨੂੰ ਤੁਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ। ਮੈਂ ਪਹਿਲਾਂ ਤੁਸੀਂ ਪੰਜਾਬ ਲਾਈਵ ਤੋਂ ਸਹਿਮਤ, ਤੇ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇਸ, ਮੈਂ ਦੇਖ ਵੀ ਰਿਹਾ ਤੁਸੀਂ ਠੰਡ ਵਿੱਚ ਠਰ ਵੀ ਰਹੇ ਹੋ, ਤੁਸੀਂ ਸਾਡੀ ਕਵਰੇਜ ਕਰ ਰਹੇ ਹੋ।
ਪੰਜਾਬ ਲਾਈਵ ਸੈਵਨ
ਤੇ ਸਾਡੇ ਇੱਥੇ ਮੰਗਲੀ ਤੋਂ ਇੱਕ ਹੋਰ ਮੁੰਡਾ ਸੋਨੂ, ਸੋਨੀ ਹੈ ਨਾ, ਬੂਥਗੜ੍ਹ, ਆਹ ਸੋਨੀ, ਤੇ ਉਹ ਤੇ ਇੱਕ ਮੰਗਲੀ ਤੋਂ ਵੀ ਮੁੰਡਾ ਇੱਕ ਜਿਹੜਾ ਪੱਤਰਕਾਰ ਹੈ।
ਸੋਨੀ, ਹਾਂਜੀ।
ਨਹੀਂ, ਸੋਨੀ ਬੂਥਗੜ੍ਹ ਤੋਂ।
ਤੇ ਹਾਂ, ਅੱਛਾ ਅੱਛਾ, ਉਹ ਪੱਤਰਕਾਰ ਆ, ਉਹ ਵੀ ਲਾਈਵ ਕਰ ਰਿਹਾ। ਤੇ ਮੈਂ ਜਿੰਨੇ ਮੁੰਡੇ ਇੱਥੇ ਆਪਣੇ ਆਪ ਭੇਜ ਰਹੇ ਨਾ, ਇਹ ਤੁਹਾਡੀ ਬਦੌਲਤ ਸਾਨੂੰ ਘਰ ਘਰ ਖਬਰਾਂ ਮਿਲ ਰਹੀਆਂ, ਤੁਹਾਡੀ ਬਦੌਲਤ ਕਿੱਥੇ ਤੱਕ ਸਾਡੀ ਆਵਾਜ਼ ਪਹੁੰਚ ਰਹੀ ਹੈ, ਤੁਹਾਡੀ ਬਦੌਲਤ ਸਰਕਾਰਾਂ ਤੱਕ ਇਹ ਗੱਲ ਪਹੁੰਚ ਰਹੀ ਹੈ। ਤੁਸੀਂ ਸਭ ਤੋਂ ਵੱਡਾ ਜਰੀਆ ਹੋ ਤੇ ਇਹਨਾਂ ਦੀ ਕਦੇ ਵੀ ਨਾ ਦੇਖਿਓ। ਦੇਖੋ ਮੇਰੇ ਸਾਹਮਣੇ ਕਿੱਦਾਂ ਖੜੇ ਆ ਇਹ ਮੁੰਡੇ, ਹੁੱਲੜਬਾਜੀ ਵਾਲੇ ਨਹੀਂ।
ਨਹੀਂ।
ਪਰ ਇਹਨਾਂ ਦੇ ਮਾਪਿਆਂ ਨੂੰ ਮੈਂ ਇੱਕ ਗੱਲ ਕਹੂੰਗਾ ਜ਼ਰੂਰ ਬਈ ਅੱਜ ਅਸੀਂ ਕਹਿੰਦੇ ਹਾਂ ਬੇਟਾ ਨਾ ਜਾਈ ਓਏ, ਨਾ ਜਾਈ, ਨਾ ਜਾਈ, ਪਰ ਮੁੰਡਿਆਂ ਨੂੰ ਕਹਿੰਦੇ ਕਿ ਜਾਓ, ਜਾ ਕੇ ਬੋਰੇ ਚੱਕੋ ਤੇ ਆਪਣਾ ਕੰਮ ਕਰਕੇ ਸਾਰੇ। ਤੇ ਮੈਂ ਸ਼ਾਬਾਸ਼ ਦੇਣਾ ਚਾਹੁੰਦਾ, ਬੜੀ ਵਧੀਆ ਗੱਲ ਹੈ ਜੀ। ਮੈਂ ਤਾਂ ਸਾਡੇ ਵੀ ਬੱਚੇ ਕਈ ਵਾਰੀ ਘਰਾਂ ਚੋਂ ਇਸ ਬਸਤੇ ਮੀਂਹ 'ਚ ਨਹੀਂ ਨਿਕਲਦੇ, ਕੀ ਲੈਣਾ ਜੀ, ਪਰ ਸਾਡੇ ਪੰਜਾਬੀ ਨੇ ਇੱਕ ਦੂਜੇ ਦੁੱਖ ਸੁੱਖ ਵਿੱਚ ਖੜਨ ਵਾਲੇ ਨੇ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਹੋਰ ਕੋਈ?